ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵਲੌਗ 'ਚ। ਆਪਾਂ ਆ ਹਰੀਕਾ ਪੱਤਣ ਆ, ਉਹਦੇ ਸਾਹਮਣੇ ਆਪਾਂ ਖੜੇ ਆ ਅਗਲੇ ਨਵੇਂ ਪੁਲ ਦੇ ਉੱਤੇ, ਜਿਹੜਾ ਨਵਾਂ ਪੁਲ ਬਣਿਆ ਹੈਗਾ ਬਠਿੰਡੇ ਤੋਂ ਅੰਮ੍ਰਿਤਸਰ ਰੋਡ ਤੇ। ਤੇ ਆ ਪਿੱਛੇ ਤੁਸੀਂ ਦੇਖੋ, ਇਹ ਸਤਲੁਜ ਦਰਿਆ, ਪਿੱਛੇ ਹਰੀਕਾ ਪੱਤਣ ਆ ਤੇ ਦਰਿਆ 'ਚ ਪਾਣੀ ਜਿਹੜਾ ਹੈਗਾ ਨਾ, ਉਹ ਹਾਲਾਤ ਅੱਜ ਤੁਹਾਨੂੰ ਸਾਰੇ ਦਿਖਾਉਣੇ ਆ ਨਾਲ ਨਾਲ ਸਾਰੇ ਪਿੰਡਾਂ ਦੇ। ਮਤਲਬ ਇੱਥੋਂ ਲੈ ਕੇ ਨਾ ਤੁਸੀਂ ਜਿੱਥੇ ਅਸੀਂ ਖੜੇ, ਇੱਥੋਂ ਲੈ ਕੇ ਅੱਗੇ ਇੱਥੋਂ ਸ਼ੁਰੂ ਹੋ ਜਾਣਾ, ਮਤਲਬ ਮਖੂ ਤੋਂ ਲੈ ਕੇ ਜਿੰਨੇ ਵੀ ਪਿੰਡ ਆ, ਇਹ ਸਾਰੇ ਪਿੰਡਾਂ ਦੇ ਹਾਲਾਤ ਦਿਖਾਉਣੇ ਆ ਕੀ ਬਣ ਗਏ ਆ। ਆ ਤੁਸੀਂ ਦੇਖੋ, ਇੱਥੋਂ ਲੈ ਕੇ ਪਾਣੀ ਦਾ ਅਜੇ ਪੱਧਰ ਜਿਹੜਾ ਸਵਾ ਲੱਖ ਤੋਂ ਇੱਕ ਲੱਖ ਤੀਹ ਕਿਊਸਕ ਪਾਣੀ ਚੱਲ ਰਿਹਾ ਤੇ ਪੂਰਾ ਪਾਣੀ ਗੰਦਾ, ਮਤਲਬ ਬਾਰਿਸ਼ਾਂ ਹੋ ਰਹੀਆਂ। ਇਹ ਸਤਲੁਜ ਬਿਆਸ ਦਾ ਪਾਣੀ ਆ। ਤੇ ਆ ਜਿਹੜੀਆਂ ਨਾ ਫਸਲਾਂ, ਇਹ ਇੰਨੀਆਂ ਸੋਹਣੀਆਂ ਸੀਗੀਆਂ ਜਦੋਂ ਇੱਥੋਂ ਅਸੀਂ ਲੰਘਦੇ ਸੀਗੇ ਨਾ, ਤੇ ਹਰਾ ਹਰਾ ਝੋਨਾ ਬਹੁਤ ਵਧੀਆ। ਤੇ ਆਹ ਦੇਖੋ ਕਿੰਨੀ ਰੇਤ ਪਾ ਗਿਆ ਦਰਿਆ, ਇਹਨਾਂ ਫਸਲਾਂ 'ਚ ਤਾਂ ਨਾਮੋ ਨਿਸ਼ਾਨ ਮਿਟ ਗਿਆ, ਕਿੰਨੀ ਕਿੰਨੀ ਰੇਤ ਚੜ ਗਈ ਸਾਰੀ ਜ਼ਮੀਨ 'ਚ। ਮਤਲਬ ਇਹ ਚੱਕਣ ਤੇ ਕਣਕਾਂ ਬੀਜਣ ਤੱਕ ਮਸਾਂ ਚੱਕੀ ਜਾਊਗੀ, ਉਹ ਵੀ ਜੇ ਪਾਣੀ ਘੱਟ ਹੁੰਦਾ ਤਾਂ। ਇੱਥੇ ਇੱਥੇ ਪੂਰੀ ਸਲਾਬ ਆ ਨਾਲ ਨਾਲ। ਉਹ ਅੱਗੇ ਦੇਖੋ ਕੁਛ ਵੀ ਨਜ਼ਰ ਨਹੀਂ ਆ ਰਿਹਾ। ਇੱਥੇ ਫੁੱਲ ਪ੍ਰੋਪਰ ਜਿਹੜੀ ਹਰ ਵਾਰ ਵਧੀਆ ਫਸਲ ਹੁੰਦੀ ਆ, ਜਿੰਨੀ ਮਤਲਬ ਨਿਆਈਆਂ 'ਚ ਹੁੰਦੀ ਆ ਉਨੀ ਫਸਲ ਇੱਥੇ ਹੁੰਦੀ ਆ। ਇਹ ਸਤਲੁਜ ਦਰਿਆ ਸਾਰਾ ਹੁਣ ਵਿੱਚ ਵਿੱਚ ਵਗ ਰਿਹਾ, ਜਿੰਨਾ ਦਰਿਆ ਦਾ ਪੇਟ ਆ ਉਹਨੇ ਵਿੱਚ ਇਹ ਚੱਲ ਰਿਹਾ। ਤੇ ਆਪਾਂ ਅੱਗੇ ਚੱਲਦੇ ਆਂ, ਆ ਜਾਓ ਚੱਲੀਏ, ਚਲੋ। ਇੱਥੇ ਆਪਾਂ ਅੱਗੇ ਆ ਗਏ। ਇਹ ਰਸਤਾ ਅਗਲੇ ਪਿੰਡਾਂ ਨੂੰ ਜਾਂਦਾ, ਫਤਿਹਗੜ੍ਹ ਸਭਰਾ, ਮੱਲਾਂ ਵਾਲਾ, ਰਾਜੀ ਸਭਰਾ, ਜਿੰਨੇ ਵੀ ਪਿੰਡ ਪਾਣੀ ਦੇ ਵਿੱਚ ਸੀਗੇ। ਇਹ ਸਾਰਾ ਬੰਨ ਦੇ ਨਾਲ ਉੱਤੇ ਉੱਤੇ ਸੜਕ ਆ ਤੁਸੀਂ ਬੰਨ ਦੇ। ਤੇ ਆਹ ਸਾਰੀਆਂ ਫਸਲਾਂ ਜਿਹੜੀਆਂ ਖਰਾਬ ਹੋਈਆਂ। ਉਹ ਦੇਖੋ ਦਰਿਆ ਹੁਣ ਇੱਥੇ ਚੱਲ ਰਿਹਾ ਨਾ, ਦੇਖੋ ਉਹ ਵਗ ਰਿਹਾ ਤੇ ਉਹ ਬਿਲਕੁਲ ਇਹਦੇ ਨਾਲ ਸੀ। ਕਿੰਨਾ ਕਿੰਨਾ ਇੱਥੇ ਪਾਣੀ ਸੀ, ਇੱਥੇ ਇਹਨਾਂ ਜ਼ਮੀਨਾਂ 'ਚ ਇੱਥੋਂ ਇੱਥੋਂ ਤੱਕ ਆ ਇਹਦੇ ਉੱਤੇ ਪਾਣੀ ਸੀ। ਆ ਇਹਦੀ ਪੂਰੀ ਸੜਕ ਦੇ ਆ ਜਿਹੜਾ ਰਸਤਾ ਇਹਦੇ ਉੱਤੇ ਸੀਗਾ। ਦੇਖੋ ਇੱਧਰ ਤਾਂ ਅਜੇ ਵੀ ਪਾਣੀ ਖੜਾ ਇਹਨਾਂ ਜ਼ਮੀਨਾਂ 'ਚ। ਸਾਰੀਆਂ ਮੋਟਰਾਂ ਜਿਹੜੀਆਂ ਅਗਲੀਆਂ ਮੋਟਰਾਂ, ਉਹਨਾਂ ਦਾ ਕੁਛ ਨਹੀਂ ਰਿਹਾ ਯਾਰ। ਕਈ ਤਾਂ ਲੈਣਾ ਲੂਣਾ ਬਹੁਤ ਡਿੱਗ ਗਈਆਂ ਬਿਜਲੀ ਦੀਆਂ।
ਪਤਾ ਕੀ, ਜਦੋਂ ਹੁਣ ਪਹਿਲਾਂ ਤਾਂ ਐ ਆ ਸਮਾਨ ਲੈਣ 'ਚ ਜਾਂ ਕੋਈ ਰਾਹਤ ਲੈਣ 'ਚ ਆਪਾਂ ਭੱਜੇ ਹਨਾ, ਸਾਰੇ ਕਿਸਾਨ ਜ਼ਿਮੀਂਦਾਰ ਜਾਂ ਹੋਰ ਲੋਕ ਸਾਰੇ ਭੱਜੇ, ਪਰ ਹੁਣ ਜਦੋਂ ਮੰਡੀਆਂ ਚੱਲੂਗੀਆਂ ਤਾਂ ਫਿਰ ਜਿਵੇਂ ਚੱਲ ਗਈਆਂ ਮੰਡੀਆਂ, ਹੁਣ ਝੋਨੇ ਦੀ ਵਢਾਈ ਹੋਊਗੀ ਤਾਂ ਬੜਾ ਔਖਾ ਹੋਊਗਾ ਉਦੋਂ, ਮਤਲਬ ਜ਼ਿਮੀਂਦਾਰਾਂ ਲਈ ਜ਼ਿਆਦਾ ਔਖਾ ਹੋਊਗਾ, ਕਿਉਂਕਿ ਫਸਲ ਆ ਨਾ, ਫਸਲ ਤਾਂ ਧੀਆਂ ਪੁੱਤਾਂ ਵਾਂਗੂ ਯਾਰ ਸੰਭਾਲੀ ਹੁੰਦੀ ਆ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਣੇ, ਅੱਗੇ ਚੱਲਦੇ ਆਪਾਂ ਬੰਨ ਦੇ ਨਾਲ ਨਾਲ। ਦੇਖ ਲਓ ਦਰਿਆ, ਆਪਾਂ ਉਹਦੇ ਇੱਥੋਂ ਤੱਕ ਦਰਿਆ ਸੀ ਨਾ, ਹੁਣ ਦੇਖੋ ਦਰਿਆ ਦਾ ਪੇਟ ਨਜ਼ਰ ਨਹੀਂ ਆ ਰਿਹਾ ਕਿੰਨੀ ਦੂਰ ਆ। ਜਿਹੜਾ ਇੱਕ ਟਾਵਰ, ਦੋ ਟਾਵਰ, ਤੀਜਾ ਟਾਵਰ ਆ ਨਾ, ਇਹ ਆ ਕੰਢੇ ਦੇ ਉੱਤੇ ਦਰਿਆ ਦੇ, ਤੀਸਰਾ ਆਹ ਵਾਲਾ ਟਾਵਰ। ਪਾਣੀ ਅਜੇ ਵੀ ਯਾਰ ਆਹ ਦੇਖੋ, ਅਜੇ ਵੀ ਇਹਨਾਂ ਜ਼ਮੀਨਾਂ 'ਚ ਪਾਣੀ ਖੜਾ। ਮੈਨੂੰ ਲੱਗਦਾ ਇਧਰੋਂ ਆ ਰਿਹਾ ਕਿਤੇ ਨੀਵੀਂ ਜਗ੍ਹਾ ਤੋਂ। ਦੇਖੋ ਕਿੰਨੀਆਂ ਜ਼ਮੀਨਾਂ ਜਿਹੜੀਆਂ ਸਾਰੀਆਂ ਇਹ ਤਬਾਹ ਹੋ ਗਈਆਂ, ਕਿੰਨੀ ਕਿੰਨੀ ਰੇਤ ਚੜ੍ਹ ਗਈ, ਕਿਤੇ ਟੋਏ ਟਿੱਬੇ ਸਾਰਾ ਕੁਛ ਹੋ ਗਿਆ। ਇਹ ਤਾਂ ਹੁਣ ਬਹੁਤ ਲੰਬਾ ਪ੍ਰੋਸੈਸ ਚੱਲੂਗਾ ਇਹਨਾਂ ਨੂੰ ਸਹੀ ਕਰਨ ਦਾ। ਜਥੇਬੰਦੀਆਂ ਜਿਹੜੀਆਂ ਵੀ ਖਾਲਸਾ ਏਡ ਜਾਂ ਭਾਈ ਅੰਮ੍ਰਿਤਪਾਲ ਸਿੰਘ ਜਾਂ ਸਰਕਾਰ ਵੱਲੋਂ ਜਿਹੜੀ ਜਿੰਨੀ ਵੀ ਮਦਦ ਮਿਲੇ ਓਨੀ ਥੋੜ੍ਹੀ ਆ। ਆਹ ਦੇਖੋ, ਆਹ ਤਾਂ ਲੱਗਦਾ ਜਿਵੇਂ ਦਰਿਆ ਦਾ ਹੁਣ ਪਾਣੀ ਪਈ ਜਾਂਦਾ। ਇਹ ਕੀ ਕਰਨ ਲੱਗੇ ਬਾਈ?
ਮੱਛੀਆਂ ਫੜਨ ਦਾ
ਹੈਂ, ਇਹਨਾਂ ਨੂੰ ਮੱਛੀਆਂ ਦੀ ਪੈ ਗਈ। ਲੈ ਲੈ,
ਓਏ ਆ ਡੱਬਾ ਭਾਊ ਕੋਲੋਂ ਅੱਗੇ ਜਾਲ।
ਆਹ ਬਾਈ ਹੋਣੀ ਇਹ ਮੱਛੀਆਂ ਨੂੰ ਜੋਤਰਾ ਲਾਇਆ ਇਹਨਾਂ ਨੇ। ਇਹ ਪਾਣੀ ਨਾ ਨਵਾਂ ਆ ਰਿਹਾ, ਉਹ ਉੱਥੋਂ ਦੇਖੋ ਆ ਅਗਲੀ ਜ਼ਮੀਨ ਤਾਂ ਰੁੜ ਗਈ ਸਾਰੀ।
ਹੂੰ। ਆਵੇ ਇਧਰੋਂ ਫਾਈਟ ਉਹ ਆਂਦੀ ਫਾਟ, ਉਹ ਫੁੱਲ ਸਪੀਡ ਚ ਚੱਲ।
ਹੂੰ, ਇਧਰੋਂ ਵੀ ਚੱਲੀ ਜਾਂਦਾ ਪਾਣੀ, ਦੇਖੋ ਤੁਸੀਂ ਇਧਰੋਂ ਆ ਰਿਹਾ ਪਾਣੀ।
ਉਹ ਮੱਛੀਆਂ ਕਿੰਨੀਆਂ ਵਿੱਚ ਫੁੜਕਦੀਆਂ।
ਹੂੰ, ਵਿਚਾਰੀਆਂ ਫੜੀ ਜਾਂਦੇ। ਆਹ ਮੋਟਰ ਹੁਣ ਨੰਗੀ ਹੋਈ ਕੁਛ, ਪਰ ਨਹੀਂ ਅਜੇ ਵੀ ਪਾਣੀ ਆ ਸਾਈਡ ਤੇ। ਬਾਬਾ ਮੱਝਾਂ ਚਾਰੀ ਜਾਂਦਾ। ਇੱਧਰ ਦੀ ਤਾਂ ਉਤਰਿਆ ਹੀ ਨਹੀਂ ਜਾਣਾ ਮੈਨੂੰ ਲੱਗਦਾ। ਹਾਂ, ਮੱਝਾਂ ਬੈਠੀਆਂ ਵਿਚਾਰੀਆਂ, ਪਰਾਲੀ ਪਈ, ਇੱਧਰ ਹੀ ਉਤਰਨਾ ਔਖਾ। ਪਸ਼ੂਆਂ ਨੂੰ ਤਾਂ ਮੌਜਾਂ, ਛਾਵੇਂ ਇੰਨੀ ਕੁ ਛਾਂ ਹੈਗੀ ਉੱਧਰ ਬੈਠੀਆਂ ਨਾ ਉੱਧਰੋਂ। ਇਹ ਤੇ ਉਹ ਅਗਲੀ ਮੋਟਰ, ਉਹ ਤਾਂ ਟਰਾਂਸਫਾਰਮਰ ਦੇ ਵਿੱਚ ਹੀ ਆ। ਅਗਲੇ ਘਰ ਅੱਗੇ ਆ ਜਿਹੜੇ ਵਿੱਚ ਆ ਦਰਿਆ ਦੇ, ਉੱਥੇ ਤੱਕ ਆਪਾਂ ਚੱਲਦੇ ਚੱਲੀਏ।
ਇੰਨਾ ਵਧੀਆ ਸੀਗੀਆਂ ਇਹ, ਮੈਨੂੰ ਲੱਗਦਾ ਵੀ ਇਹ ਅਜੇ ਪਾਣੀ ਛੇਤੀ ਨਹੀਂ ਸੁੱਕਣਾ। ਮੋਟਰ ਤਾਂ ਡਿੱਗ ਗਈ। ਹਾਂ, ਇਹ ਤਾਂ ਡੁੱਬ ਗਈ, ਇਹ ਤਾਂ ਟੁੱਟ ਗਿਆ ਨਾ, ਕੋਠਾ ਹੀ ਅੱਧਾ ਢਹਿ ਗਿਆ। ਇਹ ਇਹ ਜ਼ਮੀਨਾਂ 'ਚ ਪਾਣੀ ਨਹੀਂ ਸੁੱਕਦਾ ਅਜੇ ਦੋ ਮਹੀਨੇ, ਜਦੋਂ ਦਰਿਆ ਘਟੂਗਾ ਕਿਤੇ। ਆਹ ਤਾਂ ਐ ਨੂੰ ਹੀ ਹੋ ਗਿਆ ਯਾਰ, ਮੈਨੂੰ ਲੱਗਦਾ ਐ ਨੂੰ ਹੀ ਹੋ ਗਿਆ, ਜ਼ਮੀਨਾਂ 'ਚ ਹੀ ਵਗਣ ਲੱਗ ਗਿਆ ਹਨਾ। ਆਹ ਥੋੜੀ ਰਹਿ ਗਈ ਆ, ਕਿੱਲਾ ਡੇਢ ਕਿੱਲਾ ਜ਼ਮੀਨ, ਬਾਕੀ ਐ ਨੂੰ ਹੀ ਸਾਰਾ ਹੋ ਗਿਆ। ਤੁਸੀਂ ਦੇਖੋ, ਚੱਲ ਚੱਲ ਕੋਈ ਨਾ, ਇਹਨਾਂ ਜ਼ਮੀਨਾਂ 'ਚ ਔਖਾ, ਜਿਹੜੀਆਂ ਉੱਚੀਆਂ ਉਧਰੋਂ ਘਟ ਗਿਆ ਪਾਣੀ। ਇੱਥੋਂ ਵੀ ਜਿਹੜਾ ਨਾਲੇ ਦਾ ਪਾਣੀ ਦਰਿਆ 'ਚ ਡਿੱਗ ਰਿਹਾ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ। ਉਹ ਪੱਥਰ ਨਾਲ ਲੱਗਾ ਖੜਾ ਹੈ
ਕੱਲ ਵੱਧ ਗਿਆ ਸੀ?
ਕੱਲ, ਉਹ ਪੱਥਰ ਨਾਲ ਲੱਗ ਗਿਆ ਹੈ,
ਠੀਕ ਹੈ ਜੀ,
ਉੱਪਰ ਚੜ ਗਿਆ ਸੀ ਤੇ ਹੁਣ ਅੱਜ ਲੱਥਾ ਥੋੜਾ ਜਿਹਾ।
ਠੀਕ ਹੈ, ਠੀਕ ਹੈ। ਇਹ ਗੱਟਾ ਬਾਦਸ਼ਾਹ ਜਿਹੜਾ ਪਿੰਡ ਆ ਨਾ ਫਿਰੋਜ਼ਪੁਰ ਜ਼ਿਲ੍ਹੇ ਦਾ, ਇਹ ਇਸ ਪਿੰਡ ਦੀਆਂ ਸੰਗਤਾਂ ਵੱਲੋਂ, ਇਹ ਬਾਪੂ ਜੀ ਹੋਣਾ ਤੇ ਸਾਰੀਆਂ ਸੰਗਤਾਂ ਵੱਲੋਂ ਉਦੋਂ ਦਾ ਹੀ ਇਹ ਲੰਗਰ ਲਾਇਆ ਜਦੋਂ ਦੇ ਹੜ੍ਹ ਆਏ ਆ। ਆਹ ਦੇਖੋ, ਤੇ
ਮੈਨੂੰ ਦਿਖਾ ਦੇ।
ਆ ਆਪਣਾ ਭਾਈ ਇਹਦਾ ਨਾਲ ਆਇਆ ਮੇਰੇ ਅੱਜ। ਮੋਟਰਸਾਈਕਲ ਨਹੀਂ ਨਾ ਚੱਲਦਾ ਤੁਹਾਨੂੰ ਪਤਾ। ਤੁਹਾਨੂੰ ਅੱਗੇ ਦਿਖਾਉਣਾ। ਇਹ ਬਾਪੂ ਹੁਣੀ ਕਹਿੰਦੇ ਕਹਿੰਦੇ ਕੱਲ ਪਾਣੀ ਉਹ ਉੱਥੋਂ ਤੱਕ ਆ ਗਿਆ ਸੀਗਾ ਇੱਧਰ, ਤੇ ਅੱਜ ਪਾਣੀ ਘਟਿਆ, ਤਿੰਨ ਕੁ ਫੁੱਟ ਪਾਣੀ ਘਟਿਆ। ਉਹ ਦਿਖਾਉਣਾ ਤੁਹਾਨੂੰ, ਆ ਜਾਓ। ਨਹੀਂ ਦਾ ਦੇਖੋ ਪੱਧਰ, ਪਾਣੀ ਦੀ ਸਪੀਡ ਦੇਖੋ ਯਾਰ, ਪਾਣੀ ਦੇਖੋ ਤੁਸੀਂ ਕਿਵੇਂ ਚੱਲ ਰਿਹਾ। ਇੱਥੋਂ ਆ ਕੁਛ ਉੱਚੀਆਂ ਜ਼ਮੀਨਾਂ ਚੋਂ ਘਟ ਗਿਆ, ਬਾਕੀ ਆ ਸਾਰੇ ਮਤਲਬ ਜਗ੍ਹਾ ਤੇ ਜ਼ਮੀਨ ਹੀ ਆ, ਨਾਲ ਨਾਲ ਸਾਰੇ ਖੇਤ ਹੀ ਆ, ਉਧਰ ਵੀ ਖੇਤ ਆ, ਸੈਂਟਰ 'ਚ ਜਿਹੜਾ ਉਹ ਸਤਲੁਜ ਬਿਆਸ ਦਰਿਆ ਹੈਗਾ। ਪਰ ਇਹ ਹੁਣ ਦੇਖੋ ਤੁਸੀਂ ਕਿੰਨਾ ਪਾਣੀ ਵਗ ਰਿਹਾ, ਸਵਾ ਲੱਖ ਆ। ਨਾਲ ਨਾਲ ਬਸ ਇੰਨਾ ਇੰਨਾ ਪਾਣੀ ਘਟਿਆ ਜਾਂ ਪਿੰਡਾਂ ਦੇ ਵਿੱਚੋਂ ਪਾਣੀ ਘਟ ਗਿਆ। ਇੱਥੋਂ ਸੁੱਕ ਗਿਆ ਪਾਣੀ, ਬੰਨ ਦੇ ਨਾਲ ਸੀ। ਆਪਾਂ ਤੁਹਾਨੂੰ ਉਹ ਦਰਿਆ ਦੇ ਵਿੱਚ ਲੈ ਕੇ ਚੱਲਦਾ ਮੈਂ ਤੁਹਾਨੂੰ, ਉੱਥੇ ਚੱਲ ਚੱਲ ਯਾਰ, ਉੱਥੇ ਚੱਲ ਤੂੰ। ਆਹ ਦੇਖੋ, ਆਹ ਝੋਨਾ ਦੂਰੋਂ ਨਾ ਜਦੋਂ ਆਪਾਂ ਆਉਣੇ ਆ ਅੱਧੇ ਕਿਲੋਮੀਟਰ ਕਿਲੋਮੀਟਰ ਤੋਂ, ਉਦੋਂ ਲੱਗਦਾ ਹਰਿਆ ਹੁੰਦਾ ਵੀ ਸਹੀ ਆ ਫਸਲ। ਹੁਣ ਵੇਖੋ ਬਿਲਕੁਲ ਹੀ ਕਬਾੜ ਬਰਬਾਦ ਹੋ ਗਈ।
ਇੱਧਰ ਤਾਂ ਵੈਸੇ ਹੀ ਕੰਮ ਮਿੱਟੀ ਚੜ ਗਈ, ਇੱਧਰ ਰੇਤਾ ਚੜ ਗਈ ਸਾਰੀਆਂ ਜ਼ਮੀਨਾਂ 'ਚ। ਏਰੀਆ ਇਹ ਸਾਰਾ ਹੈਗਾ ਫਿਰੋਜ਼ਪੁਰ ਦਾ, ਜਿੱਥੇ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਇਹ ਫਿਰੋਜ਼ਪੁਰ ਦਾ ਹੀ ਪਿੰਡ ਆ। ਪਿੱਛੇ ਲੰਘ ਆਏ ਗੱਟਾ ਬਾਦਸ਼ਾਹ, ਅੱਗੇ ਜਿਹੜੇ ਪਿੰਡ ਆਊਗੇ ਤੁਹਾਨੂੰ ਨਾਲ ਹੀ ਮੈਂ ਦੱਸੀ ਜਾਊਂਗਾ। ਤੇ ਯਾਰ ਆ ਮੋਟਰਾਂ ਮੋਟਰਾਂ ਦੇ ਚੱਕਰ ਚੁੱਕਰ ਮਾਰਦੇ ਹੋਣਗੇ ਹਨਾ ਵਿਚਾਰੇ। ਹਾਂ ਹੂੰ ਇਹ ਨੋਚ ਸਾਰੀ ਬਚਾਈ ਆ ਨਾ ਕੱਟੇ ਲਾ ਕੇ। ਪਾਣੀ ਉਹ ਅਜੇ ਵੀ ਘੁੰਮ ਰਿਹਾ ਉੱਥੋਂ ਲੈ ਕੇ। ਇੱਧਰਲੀਆਂ ਜ਼ਮੀਨਾਂ ਤਾਂ ਉੱਚੀਆਂ ਹੋ ਗਈਆਂ। ਆ ਜਾ ਇੱਧਰ ਆ, ਜਿਹੜੀ ਐ ਸਾਈਡ ਤੇ ਜ਼ਮੀਨ ਆ ਨਾ, ਇਹਦੇ ਤਾਂ ਬੂਟੀ ਚੜਾਤੀ ਆ। ਦੇਖੋ ਆ ਜਿਹੜੀ ਬੂਟੀ, ਇਹਨੂੰ ਅੱਗ ਵੀ ਨਹੀਂ ਲੱਗਦੀ।
ਨਾ ਇਹ ਨਾ ਇਹਨੂੰ ਹਾਲ ਤਵੀਆਂ ਕੁਛ ਕੱਟਦੇ, ਉਹ ਸਾਰੇ ਬੂਟੀ ਬੂਟੀ ਹੋ ਗਈ ਇਹ ਤਾਂ।
ਅੱਗੋਂ ਤੱਕ ਨਿਗਾਹ ਮਾਰੋ, ਇਹਨੂੰ ਤਮੀਆਂ ਨੇ ਕੀ ਕੱਟਣਾ, ਬਚ ਗਏ। ਇਹ ਰੋਟਾਵੇਟਰ ਥੱਲੇ ਨੱਪੂਗਾ ਇਹਨੂੰ।
ਹਾਂ,
ਹਨਾ।
ਇਹ ਜਿਵੇਂ ਰਬੜ ਨਹੀਂ ਹੁੰਦੀ ਰਬੜ, ਉਵੇਂ ਹੁੰਦੀ।
ਹੂੰ ਠੀਕ ਆ। ਪਾਣੀ ਦੀ ਆਵਾਜ਼ ਦੇਖਦੇ, ਕੱਲ ਇੱਥੇ ਹੋਊਗਾ ਯਾਰ ਪਾਣੀ ਆ, ਪਿੱਛੇ ਹੋ ਗਿਆ ਅੱਜ।
ਹੂੰ
ਆਹ ਮੂਰਤੀ ਕਿਸੇ ਨੇ ਲਾਈ, ਤੁਹਾਨੂੰ ਦਿਖਾਉਣਾ ਮੈਂ।
ਲੇਡੀ ਦਾ ਸ਼ਿਵ ਜੀ ਦੀ,
ਸ਼ਿਵ ਜੀ ਤੇ ਮਾਤਾ ਜੀ ਦੀ। ਦੇਖੋ ਪਾਣੀ ਦੇਖੋ ਤੁਸੀਂ।
ਬੱਲੇ ਬੱਲੇ ਕਿੰਨੀ ਆਵਾਜ਼ ਆਉਂਦੀ ਇੱਥੇ, ਸੁਣਨ ਵਾਲੀ ਹੋ। ਇੱਥੇ ਬੋਰੇ ਆਹ ਤਾਂ ਲਾਏ ਆ, ਬੋਰੇ ਤਾਂ ਲਾਏ ਆ, ਉਹ ਪੱਥਰ ਕਿੰਨੀ ਦੂਰ ਹੀ ਆ ਮਰੜਾ ਸਾਰਾ ਹੀ ਖੋਰਤਾ ਵਾ, ਇਧਰੋਂ ਤਾਂ ਖਤਮ ਹੀ ਕਰਤਾ ਨਾ। ਤੇ ਜੇ ਨਹੀਂ ਲਾਉਂਦੇ ਤੇ ਫਿਰ ਇੱਧਰ ਬਹੁਤ ਨੁਕਸਾਨ ਹੁੰਦਾ।
ਹੂੰ ਹੂੰ
ਇੱਥੇ ਸੇਵਾ ਪੂਰੀ ਚੱਲਦੀ ਰਹੀ ਇੱਥੇ।
ਉਹ ਦੇਖੋ ਇੱਥੋਂ ਤੱਕ ਸਾਰੀਆਂ ਜ਼ਮੀਨਾਂ ਲੈ ਗਿਆ ਢਾਹ ਕੇ। ਪਾਣੀ ਅਜੇ ਵੀ ਕਿੰਨਾ ਚੱਲ ਰਿਹਾ ਦੇਖੋ। ਇੱਥੋਂ ਵਿੱਚ ਸੁੱਕਿਆ, ਅੱਧਾ ਦਰਿਆ ਉਧਰੋਂ ਆ ਰਿਹਾ ਤੇ ਅੱਧਾ ਇੱਧਰੋਂ ਆ ਰਿਹਾ। ਮਤਲਬ ਸੈਂਟਰ ਚੋਂ ਜਿਹੜੇ ਉੱਚਾ ਹੋ ਗਿਆ ਮਿੱਟੀ ਪੈ ਪੈ ਕੇ। ਪਾਣੀ ਦੇਖੋ। ਚਲੋ ਅਗਲੇ ਪਿੰਡ ਆਪਾਂ ਆ ਜਾ ਯਾਰ।
ਤਾਂ ਦੋਵੇਂ ਸਾਈਡਾਂ ਤੋਂ ਬੰਦ ਆ ਰਸਤਾ।
ਠੀਕ। ਅੱਛਾ, ਇੱਥੇ ਇੱਕ ਕੋਠੀ ਆ, ਤੁਹਾਨੂੰ ਦਿਖਾਉਣਾ ਪਾਣੀ ਦੇ ਵਿੱਚ।
ਤਿੰਨ ਮਾਈ
ਪਾਣੀ ਤਾਂ ਉੱਤਰ ਗਿਆ। ਆਹ ਦੇਖੋ ਤੁਸੀਂ, ਆਹ ਦੇਖੋ ਪਾਣੀ ਉੱਤਰ ਗਿਆ ਸ਼ਾਇਦ, ਪਾਣੀ ਉਰੇ ਆ ਹੁਣ। ਤੁਸੀਂ ਦੇਖੋ ਪਾਣੀ ਦੇ ਨਿਸ਼ਾਨ ਉਹ ਕੋਠੀ ਨੂੰ ਅਜੇ ਵੀ ਲੱਗੇ ਆ। ਐਵੇਂ ਬਹੁਤ ਸਾਰੇ ਘਰ ਆ, ਅੱਗੇ ਵੀ ਤੁਹਾਨੂੰ ਦਿਖਾਉਣਾ ਮੈਂ, ਜਿਹੜੇ ਪਾਣੀ ਤੋਂ ਹੁਣ ਪਾਣੀ ਸੁੱਕਿਆ ਕਰਕੇ ਹੁਣ ਆਪਾਂ ਨੂੰ ਪਤਾ ਲੱਗ ਰਿਹਾ।
ਇਹ ਕਿਹੜਾ ਤੁਹਾਡਾ ਕਿਹੜਾ ਇਹ ਇਲਾਕਾ ਜੀ?
ਇਹ ਫਤਿਹਗੜ੍ਹ ਸਭਰਾ ਪਿੰਡ ਹੈ।
ਫਤਿਹਗੜ੍ਹ ਸਭਰਾ। ਤੁਹਾਡੀਆਂ ਜ਼ਮੀਨਾਂ ਹੀ ਅੰਦਰ ਆ?
ਹਾਂ, ਜ਼ਮੀਨਾਂ ਬਹੁਤਿਆਂ ਘਰਾਂ ਦੀਆਂ ਹੈਗੀਆਂ ਆ।
ਅੱਛਾ ਜੀ।
ਤੇ ਕੁਝ ਲੋਕਾਂ ਦੀਆਂ ਪਿੰਡ ਵੀ ਹੈ। ਹੈਂ।
ਠੀਕ ਜੀ, ਕਹਿੰਦੇ ਤੁਹਾਡੇ ਨਾਲ ਚੱਲਦੇ ਅਸੀਂ ਜਿੱਥੇ ਬੰਨ ਨੂੰ ਮਿੱਟੀ ਲਾ ਰਹੇ ਆ ਨਾ, ਇਹ ਬੰਨ ਦੇ ਅੰਦਰ, ਇਹ ਤੁਸੀਂ ਬੰਨ ਹੋ ਗਿਆ, ਆਪਾਂ ਅੰਦਰ ਆ ਗਏ ਆ। ਦੇਖੋ ਸੰਗਤਾਂ ਲੱਗੀਆਂ, ਬਾਬਾ ਜੀ ਦੀ ਗੱਡੀ, ਆ ਸਾਰੀਆਂ ਸੰਗਤਾਂ ਦੇ ਮੋਟਰਸਾਈਕਲ ਖੜੇ ਆ। ਇਹ ਪਿੰਡ ਸਾਰੇ ਬਚਾ ਰਹੇ ਆ ਆਪਦੀਆਂ ਜ਼ਮੀਨਾਂ ਨੂੰ।
ਲੱਗੇ ਨਾਲ।
ਆ ਨਾਲ ਤੱਕ ਹੀ ਸੀ ਨਾ ਇੱਧਰ?
ਹਾਂਜੀ, ਆਹ ਵੇਖੋ।
ਆਹ ਵੀ ਆ ਸਫੈਦਿਆਂ ਦੇ ਲੱਗੇ ਨਿਸ਼ਾਨ।
ਆਹ ਦੇਖੋ।
ਹਾਂ, ਠੀਕ ਆ, ਠੀਕ ਆ।
ਜਿਵੇਂ ਗਾਂਹ ਜਾਓਗੇ
ਆ ਇੱਥੋਂ ਤੱਕ ਪਾਣੀ ਸੀ।
ਹਾਂਜੀ, ਤੇ ਜਿਵੇਂ ਜਿਵੇਂ ਗਾਂਹ ਜਾਓਗੇ ਉੱਥੇ ਦਸ ਦਸ ਫੁੱਟ ਤੱਕ ਵੀ ਹੈਗਾ।
ਆ ਅੱਛਾ ਜੀ, ਆਹ ਦੇਖੋ ਤੁਸੀਂ, ਇੰਨਾ ਪਾਣੀ ਸੀਗਾ, ਮਤਲਬ ਲਾ ਲਓ ਪੰਜ ਫੁੱਟ ਪਾਣੀ ਹੈਗਾ ਸੀ, ਉਧਰ ਵੀ ਪੰਜ ਪੰਜ ਫੁੱਟ, ਤੇ ਇੱਥੇ ਜ਼ਿਆਦਾ ਹੋਊਗਾ ਨੀਵੀਆਂ ਜਗ੍ਹਾ ਤੇ।
ਹੁਣ ਹਾਂਜੀ ਹਾਂਜੀ। ਹੁਣ ਆਹ ਅਗਲੀ ਮੋਟਰ ਮੇਰੀ ਹੈ।
ਆਹ ਵਾਲੀ, ਆਹ ਵਾਲੀ ਮੋਟਰ ਜੀ?
ਨਹੀਂ, ਇਹ ਤਾਂ ਸੂਰਜ ਵਾਲੀ ਹੈ, ਇਹ ਵੀ ਸਾਡੇ ਪਿੰਡੋਂ ਮੁੰਡਾ।
ਅੱਛਾ, ਇਸ ਤੋਂ ਅਗਲੀ ਜਿਹੜੀ।
ਹਾਂਜੀ, ਇਸ ਤੋਂ ਅਗਲੀ ਉਹ ਪਰਾਂ ਛੱਡ ਜਾ ਦੇਦਾ ਹੈ।
ਠੀਕ ਹੈ ਜੀ।
ਹਾਂਜੀ, ਤੇ ਗਾਂਹ ਅਗਲੇ ਬੰਨੇ ਉਹ ਡੇਢ ਦੋ ਦੋ ਕਿੱਲੇ ਥਾਂ ਮੇਰਾ ਢਹਿ ਚੁੱਕਾ ਹੈ।
ਤੇ ਠੀਕ ਹੈ ਜੀ। ਅੱਛਾ, ਤੁਹਾਡਾ ਵੀ ਉਧਰ ਨੂੰ ਡਿੱਗ ਗਿਆ।
ਹਾਂਜੀ
ਚਲੋ ਤੁਰੇ ਚੱਲੋ। ਤੇ ਬਾਬਾ ਇਹ ਜ਼ਮੀਨਾਂ ਤੁਹਾਡੀਆਂ ਇਧਰੋਂ ਦਾ ਪਾਣੀ ਸੁੱਕ ਗਿਆ ਹਨਾ? ਆਹ ਦੇਖੋ ਤੁਸੀਂ, ਪਰ ਇਹ ਟਰੈਕਟਰ ਨਹੀਂ ਚੱਲਣਾ ਅਜੇ ਦਸ ਦਿਨ।
ਹਾਂਜੀ ਹਾਂਜੀ। ਨਹੀਂ, ਆਹ ਜੇਸੀਬੀ ਵਾੜੀ ਸੀ ਵੀ ਰਾਹ ਬਣਾਉਣੇ ਆ ਤੇ ਤੋੜਿਆਂ ਵਾਲੀ ਸੇਵਾ ਆਉਂਦੀ ਹੈ ਤੇ ਫਿਰ ਲੈ ਜਾਈਦੀ ਗਾਂਹ, ਪਰ ਆਹ ਜੇਸੀਬੀ ਖੁੱਬਦੀ ਰਹੀ ਹੈ।
ਹਾਂ, ਆ ਵੇ ਹੱਥ ਆ ਪੈਰ ਖੁੱਬਦੇ ਯਾਰ।
ਹਾਂਜੀ, ਸਾਰੇ ਸੇਮ ਆ ਸਾਰੀ ਜੀ।
ਅਜੇ ਸੇਮ ਆ। ਹਾਂ,
ਆਹ ਜੇਸੀਬੀ ਲਿਆਂਦੀ ਹੈ।
ਆ ਤੁਸੀਂ ਚੱਕਣ ਲੱਗੇ ਹੋਣੇ ਵੀ ਗਾਰਾ ਜਿਹਾ ਚੱਕ ਕੇ ਸਾਈਡ ਰੱਖ ਦੀ।
ਆਹ ਵੀ ਗਾਰਾ ਚੁੱਕ ਕੇ ਰਾਹ ਬਣਾਉਣੇ ਆ। ਆਹ ਦੇਖੋ ਤੁਹਾਡੇ ਸਾਹਮਣੇ ਹੀ ਸਾਰਾ ਕੁਝ।
ਹੂੰ, ਇਹ ਵੀ ਨਹੀਂ ਚੱਲੀ, ਨਹੀਂ ਚੱਲੀ ਨਾ।
ਨਹੀਂ ਚੱਲੀ, ਨਾ ਨਾ।
ਦੇਖੋ ਕਿੰਨੀਆਂ ਜ਼ਮੀਨਾਂ 'ਚ ਕਿੰਨਾ ਦਰਿਆ ਬਾਬਾ ਇੱਥੋਂ ਦੂਰ ਆ, ਇੱਥੋਂ ਤੱਕ ਪਾਣੀ ਆ ਗਿਆ। ਬੱਲੇ ਬੱਲੇ।
ਹਾਂਜੀ ਹਾਂਜੀ। ਅਗਲੇ ਬੰਨੇ ਸਾਡੇ ਚ- ਕਾਫੀ ਜ਼ਮੀਨ ਢਹਿ ਚੁੱਕੀ ਹੈ।
ਅੱਛਾ ਜੀ।
ਹਾਂਜੀ।
ਤੇ ਉਹ ਜਿਹੜੀ ਦੋ ਕਿੱਲੇ ਤੁਹਾਡੇ ਢਾਈ ਆ ਤੁਸੀਂ ਕਿਹਾ, ਉਹ ਹੁਣ ਉਹਦਾ ਕੀ ਹੱਲ ਕਰੋਗੇ?
ਅਜੇ ਉਹ ਪਾਣੀ ਵਗਦਾ ਜੀ, ਇਹ ਤਾਂ ਕੁਦਰਤ ਦਾ ਜ਼ਿਆਦਾ, ਜੇ ਕੋਈ ਨੋਚਾਂ ਨਾਚਾਂ ਲੱਗ ਜਾਣ ਫੇਰ ਹੋ ਸਕਦਾ ਕੋਈ ਬਚਾਅ ਹੋ ਜਾਵੇ।
ਅੱਛਾ, ਪਾਣੀ ਆਉਣ ਨੂੰ ਹੋ ਗਿਆ।
ਪਾਣੀ ਸਾਰਾ ਇੱਥੇ ਡੂੰਘਾ ਹੈ। ਹੁਣ ਆਹ ਜਿਹੜੇ ਸਾਹਮਣੇ ਸਫੈਦੇ ਲੱਗਦੇ ਆ, ਉਹ ਸਫੈਦਿਆਂ 'ਚ ਢਾਹ ਲੱਗ ਚੁੱਕੀ ਹੈ।
ਹਾਂਜੀ, ਆ ਜਿਹੜੇ ਸਾਹਮਣੇ ਆ,
ਹਾਂਜੀ
ਇੰਨੀ ਦੂਰ ਤੱਕ।
ਹਾਂਜੀ।
ਆ ਦੇਖੋ, ਆ ਸਾਰੀਆਂ ਜ਼ਮੀਨਾਂ ਲੈ ਗਿਆ। ਇੱਥੇ ਬਾਬਾ ਝੋਨਾ ਹੀ ਸੀਗਾ?
ਹਾਂ, ਸਾਰੇ ਝੋਨਾ।
ਠੀਕ ਆ, ਆ ਝੋਨੇ ਦੀਆਂ ਸਾਰੀਆਂ ਫਸਲਾਂ। ਬਾਬਾ ਨੁਕਸਾਨ ਕਿੰਨਾ ਕੁ ਹੋ ਗਿਆ ਜੇ ਮੰਨ ਲਓ ਤੁਹਾਡਾ ਹੀ ਲਾਈਏ ਤਾਂ?
ਨੁਕਸਾਨ ਹੁਣ ਹਿਸਾਬ ਲਾ ਲਓ ਜੀ, ਕ- ਲੱਖ ਤੋਂ ਘੱਟ ਤਾਂ ਕਿੱਲਾ ਰਹਿੰਦਾ ਨਹੀਂਗਾ ਝੋਨੇ ਦਾ, ਕਿਉਂ ਅੱਜ ਕੱਲ੍ਹ ਝਾੜ ਕਾਫੀ ਹੈ।
ਹੂੰ, ਹਾਂਜੀ ਹਾਂਜੀ।
ਤੇ ਬਾਕੀ ਹੁਣ ਖਰਚੇ ਵੀ ਉਹਦੇ ਹਿਸਾਬ ਤੇ ਵੇਖ ਲਓ।
ਹੂੰ, ਖਰਚੇ ਵੀ ਵਿੱਚ ਪਾ ਲਓ ਨਾ।
ਹਾਂਜੀ।
ਜੇ ਲੱਖ ਦਾ ਉਹ ਨਿਕਲਣਾ ਸੀਗਾ ਤੇ ਵੀਹ ਹਜ਼ਾਰ ਤੀਹ ਹਜ਼ਾਰ ਖਰਚਾ,
ਤੀਹ ਹਜ਼ਾਰ ਮਾਮੂਲੀ ਖਰਚਾ ਜੀ।
ਤੀਹ ਹਜ਼ਾਰ ਖਰਚਾ, ਇੱਕ ਲੱਖ ਤੀਹ ਚੜ ਗਿਆ ਆਪਣੇ ਤੇ, ਹਨਾ ਜੀ।
ਹਾਂਜੀ।
ਤੇ ਬਾਕੀ ਸ਼ੁਕਰ ਕਰੋ ਪਾਣੀ ਸੁੱਕ ਗਿਆ, ਹੁਣ ਕਣਕਾਂ ਬੀਜੀਆਂ ਜਾਣ।
ਹਾਂ, ਤੇ ਜੇ ਹੋਰ ਆ ਗਿਆ ਫੇਰ ਦਾ ਕੰਮ ਕਣਕ ਤੋਂ ਠਾਪਾ ਤੇ ਹੁਣ ਆ ਵੇਖੋ, ਆ ਸੇਮ ਅਜੇ ਖੜੀ ਹੈ।
ਆਹ ਸੇਮ ਆ, ਇਹ ਤਾਂ ਸੁੱਕਦੀ ਨਹੀਂ ਅਜੇ ਦਸ ਦਿਨ।
ਹਾਂਜੀ।
ਬਾਬਾ, ਬਾਕੀ ਜਥੇਬੰਦੀਆਂ ਕੋਈ ਸੇਵਾ ਆਪਣੀ ਮਦਦ ਕਰਵਾ ਰਹੀਆਂ?
ਜਥੇਬੰਦੀਆਂ ਵਾਧੂ ਆਈਆਂ ਜੀ।
ਅੱਛਾ ਜੀ।
ਹਾਂਜੀ, ਪਰ ਉਹਦੇ ਸਾਨੂੰ ਇੱਕ ਮਾਰ ਪੈਂਦੀ ਹੈ ਵੀ ਜਿਨ੍ਹਾਂ ਦੇ ਘਰ ਵੀ ਉਧਰੇ ਹੈ, ਜ਼ਮੀਨ ਵੀ ਉਧਰੇ ਆ, ਜਾਂ ਜੇ ਆਖਦੇ ਜੀ ਅਸੀਂ ਗਰੀਬ ਹੈ, ਉਹ ਲੋਕ ਸਭ ਤੋਂ ਜ਼ਿਆਦਾ ਸਾਡਾ ਨੁਕਸਾਨ ਕਰਦੇ ਆ।
ਚਲੋ। ਹੂੰ ਹੂੰ ਹਾਂਜੀ, ਅੱਛਾ, ਉਹ ਕੀ ਨੁਕਸਾਨ ਕਰਦੇ?
ਹਾਂਜੀ। ਉਹ ਨੁਕਸਾਨ ਉਹਨਾਂ ਦਾ ਇਹ ਹੈ ਕਿ ਵੀ ਜਿਨ੍ਹਾਂ ਦਾ ਨੁਕਸਾਨ ਉਹ ਰਹਿ ਜਾਂਦੇ ਆ ਤੇ ਜਿਨ੍ਹਾਂ ਦਾ ਨਹੀਂ ਉਹ ਲੈ ਜਾਂਦੇ ਆ।
ਹੂੰ ਹੂੰ ਸਹੀ ਗੱਲ, ਸਹੀ। ਇਹ ਤਾਂ ਪਹਿਲਾਂ ਵੀ ਸਾਰੇ ਜਿਹੜੇ ਮੇਰੇ ਭਾਈ ਦੇਖਣ ਆਉਂਦੇ ਉਹ ਸਾਰੇ ਹੀ ਦੱਸਦੇ ਆ ਕਿ ਜਿਨ੍ਹਾਂ ਨੂੰ ਮਿਲਣਾ ਚਾਹੀਦਾ ਉਹਨਾਂ ਨੂੰ ਨਹੀਂ ਮਿਲ ਰਿਹਾ।
ਹਾਂਜੀ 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 ਹਾਂਜੀ
ਪਰ ਹੁਣ ਜਿਵੇਂ ਪਾਣੀ ਸੁੱਕ ਗਿਆ ਨਾ ਬਾਬਾ, ਹੁਣ ਜਿੰਨੇ ਆਉਣਾ ਤੁਹਾਡੇ ਘਰੇ ਹੀ ਆਉਣਾ, ਤੁਹਾਡੀ ਜ਼ਮੀਨ 'ਚ ਹੀ ਆਉਣਾ, ਹੁਣ ਕੋਈ ਝੂਠ ਨਹੀਂ ਬੋਲ ਸਕਦਾ ਬਾਬਾ।
ਹਾਂਜੀ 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 ਆ ਨਾ ਨਾ ਨਾ, ਬਸ ਬਿਲਕੁਲ।
ਹਾਂ ਹਨਾ,
ਹਾਂਜੀ।
ਠੀਕ ਆ। ਦੇਖੋ ਆ ਫਸਲਾਂ, ਆ ਬੂਟੀ ਯਾਰ, ਇਹ ਇਹਦਾ ਕੀ ਹੱਲ ਬਾਬਾ?
ਹੁਣ ਆ ਜਿੱਥੇ ਇਹਦਾ ਹੱਲ ਇਹੀ ਆ ਵੀ ਜੇ ਤਾਂ ਕੋਈ ਹਲਾਂ ਹੁਲਾਂ ਨਾਲ ਪੁੱਟੀ ਪੱਟੀ ਗਈ ਏ ਤੇ ਸੁੱਕ ਸਕਦੀ ਆ, ਨਾ ਅੱਗ ਲੱਗਣੀ ਹੈ, ਨਾ ਇਹ ਤਵੀਆਂ ਹੀ ਕੁਤਰਦੀਆਂ, ਬੜਾ ਮੁਸ਼ਕਲ ਹੈ।
ਇਹਨੂੰ ਅੱਗ ਨਹੀਂ ਲੱਗਦੀ
ਇਹਨਾਂ ਸਫੈਦਾ ਅਗਲੇ ਬੰਨੇ ਵਗਦਾ ਹੁੰਦਾ ਸੀ,
ਆਹ ਵਾਲੇ ਸਫੈਦਿਆਂ ਤੋਂ,
ਉਹ ਜਿਹੜੀ ਅੱਗੇ ਚੰਗੀ ਦੀ ਸੀ।
ਅਗਲੀ ਤੋਂ।
ਹਾਂਜੀ।
ਅੱਛਾ, ਉਧਰ ਵਗਦਾ ਸੀਗਾ।
ਹੁਣ ਆਹ ਵੇਖੋ, ਉਹ ਵਿੱਚ ਵੱਟ ਬੰਨ ਗਏ, ਦਰਿਆ ਐ ਆ ਗਿਆ।
ਹਾਂ, ਦਰਿਆ ਹੁਣ ਉਰੇ ਆ ਗਿਆ।
ਹਾਂਜੀ
ਉਹ ਉੱਥੇ ਲੱਗੀ ਸੇਵਾ, ਦਿਖਾ ਦਿਓ ਇੱਥੋਂ।
ਹਾਂਜੀ
ਆਹ ਸੇਵਾ ਲੱਗੀ, ਤੰਬੂ ਲੱਗਿਆ, ਦੇਖ ਲਓ।
ਹਾਂ
ਆਪਾਂ ਕਿਲੋਮੀਟਰ ਪਿੱਛੇ ਆ ਗਏ, ਅੱਧਾ ਕਿਲੋਮੀਟਰ ਅੱਗੇ ਜਾਵਾਂਗੇ ਤੇ ਇੰਨੀ ਦੂਰ ਦਰਿਆ ਨੇ ਮਾਰ ਕਰਤੀ, ਡੇਢ ਦੋ ਕਿਲੋਮੀਟਰ ਪਿੱਛੇ ਚਲੇ ਗਿਆ।
ਹਾਂਜੀ
ਤੇ ਆਹ ਦੇਖੋ, ਆਹ ਤਾਂ ਬਾਬਾ ਇੱਥੇ ਜ਼ਿਆਦੀ ਬੂਟੀ ਲੱਗ ਗਈ।
ਹਾਂਜੀ ਹਾਂਜੀ। ਆਹ ਸਾਰੀ ਮਿੱਟੀ ਚੜ ਗਈ ਵਿੱਚ।
ਹਾਂ, ਆਹ ਰੇਤ ਚੜ ਗਈ।
ਵਿੱਚ ਰੇਤਾ ਵੀ ਹੈ, ਮਿੱਟੀ ਵੀ ਹੈ, ਦੋਵੇਂ ਚੀਜ਼ਾਂ ਮਿਲੀਆਂ ਜੁਲੀਆਂ।
ਹੂੰ
ਆਹ ਸਾਰੇ ਮੋਟਰਾਂ ਲੱਗੇ ਹੋਏ, ਆਹ ਦੇਖੋ ਖੰਭਾ, ਉਹ ਸਾਹਮਣੇ ਮੋਟਰ।
ਹਾਂ, ਆਹ ਜਿਹੜਾ ਖੰਭਾ। ਅੱਛਾ ਜੀ, ਆਹ ਮੋਟਰਾਂ ਤੇ ਬਾਬਾ ਇਹ ਵੀ ਢਹਿ ਗਈ ਜ਼ਮੀਨ ਹਨਾ ਨਾਲ,
ਹਾਂਜੀ, ਇਹ ਸਾਰੇ ਮੋਟਰਾਂ ਹੀ, ਇਹ ਸਭ ਜ਼ਮੀਨਾਂ ਢਹਿ ਗਈਆਂ ਜੀ।
ਬੜਾ ਨੁਕਸਾਨ ਹੋ ਗਿਆ।
ਇਹ ਸਾਰੀਆਂ ਮੋਟਰਾਂ ਲੱਗੀਆਂ ਸੀ, ਪਾਈਪ ਲਾਈਨਾਂ ਪਈਆਂ ਸੀਗੀਆਂ।
ਹੂੰ
ਹੈਂ ਹਾਂਜੀ।
ਅੱਛਾ ਜੀ।
ਇਹ ਸਭ ਜ਼ਮੀਨਾਂ ਮਤਲਬ ਨਾ ਤਾਂ ਕੋਈ ਖੰਭਾ ਰਹਿ ਗਿਆ, ਨਾ ਕਿਸੇ ਦੀ ਮੋਟਰ ਟਰਾਂਸਫਾਰਮਰ ਰਹਿ ਗਿਆ, ਨਾ ਕੋਈ ਬੋਰ ਰਹਿ ਗਿਆ।
ਬਾਬਾ ਕੁਛ ਨਹੀਂ ਰਹਿ ਗਿਆ, ਬੋਰ ਵੀ ਬੰਦ ਹੋ ਗਏ।
ਹਾਂਜੀ, ਸਭ ਬੋਰ ਲੈ ਹੀ ਗਿਆ, ਪੁੱਟ ਕੇ ਵਿੱਚੋਂ ਲੈ ਗਿਆ।
ਅੱਛਾ, ਬੋਰ ਲੈ ਗਿਆ ਪਾਣੀ।
ਹਾਂਜੀ।
ਤੇ ਬਾਬਾ ਇਹ ਜ਼ਮੀਨਾਂ 'ਚ ਵੈਸੇ ਫਸਲ ਕਿੰਨੀ ਕੁ ਹੁੰਦੀ ਸੀ ਆ ਝੋਨਾ?
ਫਸਲ ਤਾਂ ਜੇ ਸੋ ਬੰਨੋਂ ਪਾਰ ਨਾਲ ਫਸਲਾਂ ਇਹਨਾਂ ਪਾਈਆਂ ਜ਼ਿਆਦਾ ਹੁੰਦੀ ਸੀ, ਇਹ ਜ਼ਮੀਨਾਂ ਜ਼ਿਆਦਾ ਤਾਕਤਵਰ ਸੀ, ਤਾਂ ਹੀ ਲੋਕ ਭੱਜ ਭੱਜ ਕੇ ਉਧਰੋਂ ਵੇਚ ਕੇ ਆਏ ਨੂੰ ਆਉਂਦੇ।
ਅੱਛਾ, ਠੀਕ ਹੈ ਜੀ। ਅੱਛਾ, ਤੇ ਰੇਟ ਕਿੰਨਾ ਇੱਥੇ ਜ਼ਮੀਨ ਦਾ?
ਹਾਂਜੀ। ਰੇਟ ਹੁਣ ਤਾਂ ਅੱਜ ਜੇ ਅੱਜ ਦਾ ਮੌਕਾ ਵੇਖੀਏ ਤਾਂ ਅੱਜ ਕੋਈ ਇਹਨੂੰ ਕੋਈ ਮੁੱਲ ਨਹੀਂ ਹੈ।
ਹੂੰ
ਤੇ ਅੱਜ ਜੇ ਅੱਜ ਤੋਂ ਪਹਿਲਾਂ ਦਾ ਲਾਉਂਦੇ ਆ, ਜਦੋਂ ਝੋਨ ਫਸਲਾਂ ਪੂਰੀਆਂ ਸੀਗੀਆਂ, ਉਸ ਸਮੇਂ ਤਾਂ ਇਹ ਉਧਰੋਂ ਵੀ ਰੇਟ ਵੱਧ ਲੋਕ ਦੇਣ ਨੂੰ ਤਿਆਰ ਹੁੰਦੇ ਸੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਰੇਟ ਪੂਰਾ ਸੀ ਇਹਨਾਂ ਜ਼ਮੀਨਾਂ ਦਾ, ਪਰ ਅੱਜ ਇਹ ਜ਼ਮੀਨਾਂ ਵੇਖੋ, ਅੱਜ ਲੰਘਣਾ ਵੀ ਔਖਾ ਹੈਗਾ।
ਹਾਂਜੀ। ਬੜਾ ਔਖਾ ਹੈ।
ਅੱਜ ਤਾਂ ਰੋਣ ਆਉਂਦਾ, ਸਹੀ ਗੱਲ ਬਾਬਾ, ਜਦੋਂ ਆਈਦਾ। ਆਹ ਦੇਖ,
ਹੁਣ ਉਹ ਦੇਖੋ, ਉਹ ਵੀ ਮੋਟਰ ਹੈ,
ਆਹ ਵਾਲੀਆਂ ਮੋਟਰਾਂ, ਉਹ ਗਾਂਹ ਅਗਲੀ।
ਉਹ ਅਗਲੀ।
ਅੱਛਾ, ਵਿੱਚ ਆ ਜਿਹੜੀ ਆ ਉਹ।
ਹਾਂ, ਉਹ ਕਰਾਲੀ ਦੇ ਨਾਲ ਇਹ ਸਭ ਮੋਟਰ ਇੱਥੇ ਸਾਰਾ ਤਾਂ ਝੋਨੇ ਲੱਗੇ ਹੋਏ।
ਆਪਾਂ ਦੇਖਦੇ ਆ, ਇੱਧਰ ਟੋਏ ਪੈ ਗਏ।
ਹਾਂਜੀ।
ਆਹ ਦੇਖੋ ਜ਼ਮੀਨਾਂ 'ਚ।
ਲਾਈਟ ਕੱਟੀ ਗਈ ਸੀ।
ਓਹੋ ਹੋ ਹੋ, ਆਹ ਤਾਂ ਖੰਭਾ ਡਿੱਗ ਗਿਆ, ਧਿਆਨ ਨਾਲ ਥੱਲੇ ਦੀ ਹੋ ਕੇ ਲੰਘੀ।
ਲਾਈਟ ਕੱਟੀ ਹੈ।
ਬਾਬਾ ਫਿਰ ਵੀ।
ਹਾਂਜੀ ਹਾਂਜੀ।
ਆਹ ਦੇਖੋ, ਆਹ ਖੰਭਾ ਡਿੱਗ ਗਿਆ, ਆਹ ਸਾਰੀ ਲੈਣ।
ਹੁਣ ਆਹ ਦੇਖੋ, ਆਹ ਮੋਟਰ ਦਾ ਨਾਲ ਖੰਭਾ ਰਹਿ ਗਿਆ।
ਆਹ ਟੋਏ ਵੇਖੋ ਕਿੱਡੇ ਕਿੱਡੇ ਪੈ ਗਏ।
ਹਾਂਜੀ।
ਆ ਥੱਲੇ ਦੀ ਹੋ ਕੇ ਲੰਘ ਜਾਓ।
ਉਹ ਮੋਟਰ ਤਾਂ ਉਂਝ ਕੋਠੇ ਹੀ ਨੱਪੇ ਗਏ।
ਆਵੇ ਇੱਕ।
ਹਾਂ, ਆਹ ਮੋਟਰਾਂ। ਬਾਬਾ, ਇੱਥੇ ਕੀ ਸੀਗਾ ਫਸਲ?
ਆਹ ਝੋਨਾ ਸੀਗਾ ਜੀ, ਆਹ ਦੇਖੋ ਸਭ ਝੋਨਾ ਹੀ ਹੈ।
ਇੱਥੇ ਝੋਨਾ ਸੀਗਾ?
ਹਾਂਜੀ, ਆਹ ਸਾਰੇ ਝੋਨਾ ਹੈ।
ਤੁਸੀਂ ਨਿਗਾਹ ਮਾਰੋ, ਉਹ ਅਗਲੀ ਮੋਟਰ ਉਧਰ।
ਮੋਟਰ, ਆਹ ਮੋਟਰ ਆ ਸਾਹਮਣੇ ਵੇਖੋ।
ਆਹ ਦੋਵੇਂ ਮੋਟਰਾਂ।
ਆਹ ਤੀਜੀ ਆਵੇ ਆਹ ਨੇੜੇ।
ਆਹ ਤਾਂ
ਆਹ ਤਿੰਨ ਮੋਟਰਾਂ ਲਗਾਤਾਰ ਹੀ ਆ, ਉਥੋਂ ਲੈ ਕੇ ਆ ਦੇਖੋ ਤੁਸੀਂ।
ਆਹ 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 ਮੋਟਰ ਉਵੇਂ ਦੇਖ ਲਓ ਝੋਨੇ ਦੀ।
ਇੱਕ ਮਿੰਟ, ਉਹ ਉਹ ਮੋਟਰ ਦਿਖਾਉਨੇ ਆ, ਮੋਟਰ ਆ।
ਹਾਂ, ਆਹ ਦੇਖੋ।
ਬੱਲੇ ਬਾਬਾ, ਆਹ ਤਾਂ ਔਖਾ ਹੈ ਆਹ ਤਾਂ।
ਬੜਾ ਔਖਾ ਜੀ, ਬਹੁਤ।
ਆਹ ਤਾਂ ਦਸ ਦਸ ਫੁੱਟ ਚੜ ਗਿਆ ਯਾਰ ਰੇਤਾ ਹੈ।
ਇੱਥੇ ਤਾਂ ਕੋਈ ਲੱਗਦਾ ਹੀ ਨਹੀਂ ਵੀ ਆਹ ਝੋਨਾ ਹੈ।
ਨਾ ਨਾ ਨਾ।
ਆਹ ਤਾਂ ਐਂ ਲੱਗਦਾ ਜਿਵੇਂ ਦਰਿਆ ਹੀ।
ਹੂੰ ਹੂੰ।
ਆਹ ਨੁਕਸਾਨ ਜ਼ਿਆਦਾ ਹੋਇਆ ਪਿੰਦਰ, ਇੱਥੇ ਬਾਹਲਾ ਨੁਕਸਾਨ ਹੋਇਆ ਯਾਰ।
ਰੇਤਾ ਕੱਢ ਕੇ।
ਉਧਰ ਉਧਰ ਨਾਲਾ ਬਣਾਤਾ ਨਾਲ ਨਾਲ ਦਰਿਆ ਨੇ। ਇਹਦਾ ਬਾਬਾ ਕੱਢਣ ਤੇ ਬਹੁਤ ਟਾਈਮ ਲੱਗ ਜੂ ਰੇਤਾ।
ਬਹੁਤ ਜ਼ਿਆਦਾ ਜੀ, ਨਿਕਲਣੀ ਨਹੀਂ ਇੰਨੀ, ਕਿੱਥੇ ਕੱਢਾਂਗੇ?
ਆਹ ਰੇਤਾ ਸਹੀ ਗੱਲ ਆ, ਆਹ ਤਾਂ ਬਹੁਤ ਕੰਮ।
ਇੰਨਾ ਪੈਸਾ ਕਿੱਥੋਂ ਆਊਗਾ ਹਨਾ?
ਬੜਾ ਔਖਾ ਜੀ।
ਇੱਕ ਆ ਮੋਟਰ ਆ। ਇਹ ਬੰਦਾ ਬੋਰ ਵੀ ਬਾਬਾ ਕਹਿੰਦਾ ਖਰਾਬ ਹੋ ਗਏ ਹੋਣੇ।
ਹੋ ਗਏ ਨੇ ਰੇਤਾ ਜੇ ਚੜ ਗਈ ਤੇ ਬੋਰਾਂ ਵੀ।
ਹੈਂ? ਬੋਰ ਬਹਿ ਬਹਿ ਜਾਂਦਾ ਜਿਵੇਂ ਆਪਾਂ ਕਹਿੰਦੇ।
ਸਾਰੇ ਮੱਛੀ ਬੋਰ ਹੈ।
ਧਿਆਨ ਨਾਲ।
ਆਹ ਮੋਟਰ ਦਾ ਕੀ ਨਾਂ ਨਿਸ਼ਾਨ?
ਪੈਰ ਤੇ।
ਆਹ ਵੇਖੋ ਸਲਾਬ ਅਜੇ ਵੀ ਕਿੰਨੀ ਆ। ਆ ਜਾਓ ਬਾਬਾ ਜੀ, ਆਹ ਮੋਟਰ ਦੇਖੋ।
ਬੋਰਾ ਗਾਂ ਸਲਾਬੇ ਨਾ ਜਾਇਆ ਜੇ।
ਆਹ ਦੇਖੋ ਮੋਟਰ ਤੇ ਉਹ ਅਗਲੀ ਵੇਖੋ, ਉਹ ਵੀ ਬਰਬਾਦ, ਉਸ ਤੋਂ ਅਗਲੀ ਵੀ ਬਰਬਾਦ। ਇੱਕ ਅਗਲਾ ਅੱਗੇ ਟਰਾਂਸਫਾਰਮ ਦਿਸ ਰਿਹਾ ਹੋਣਾ ਤੁਹਾਨੂੰ। ਆਹ ਦੇਖੋ।
ਆਹ ਸਾਰਾ ਜਿੱਥੇ ਪਾਣੀ ਵਗਦਾ, ਸਾਰਾ ਇਹ ਜ਼ਮੀਨਾਂ ਵਾਲ ਸੀ।
ਸਾਰੀਆਂ ਬਾਹਾਂ ਸੀ ਬਾਬਾ?
ਹਾਂਜੀ।
ਅਗਲੀਆਂ ਵੀ?
ਹਾਂਜੀ, ਆਹ ਜਿੱਥੋਂ ਆਹ ਬੂਟੀ ਜਾਣਦੀ ਨਾ, ਇਹ ਤੋਂ ਥੋੜਾ ਗਾਂਹ ਕਰ, ਆਹ ਅਗਲੀ ਬੂਟੀ ਤੱਕ।
ਹਾਂਜੀ ਹਾਂਜੀ।
ਇਹ ਜ਼ਮੀਨਾਂ ਸਾਰੀਆਂ ਵਾਲ ਸੀ।
ਉਹ ਵੀ ਦਵਾ ਦੋ ਬੰਦੇ ਦੀ।
ਹੁਣ ਆਹ ਆਹ ਵਿੱਚ ਬੰਨ ਮਾਰਤਾ ਨੇ, ਦਰਿਆ ਦਾ ਰੁਖ ਇਹਨੂੰ ਕਰਤਾ।
ਦਰਿਆ ਦਾ ਰੁਖ ਹੀ ਐ ਨੂੰ ਹੋ ਗਿਆ ਆਹ ਸਾਰਾ, ਹੁਣ ਇੱਧਰ ਨੂੰ ਵਗੀ ਜਾਂਦਾ। ਤੁਸੀਂ ਇੱਕ ਵ- ਤੁਹਾਨੂੰ ਨਾ ਇੱਕ ਨਜ਼ਰ ਮਰਾਉਣਾ ਮੈਂ। ਆਹ ਦਰਿਆ ਹੁਣ ਵਗ ਰਿਹਾ ਇੱਥੇ ਇੱਥੇ ਇੱਥੋਂ ਡੇਢ ਕਿਲੋਮੀਟਰ ਤੋਂ ਅਸੀਂ ਬੰਨ ਤੋਂ ਆ ਗਏ, ਡੇਢ ਕਿਲੋਮੀਟਰ ਅੱਗੇ ਤੇ ਬੰਨ ਵੀ ਢਾਹ ਰਿਹਾ ਸੀਗਾ। ਦੇਖੋ ਦਰਿਆ ਦਾ ਪਾਣੀ ਕਿੰਨਾ ਹੋਊਗਾ, ਤੁਸੀਂ ਸੋਚ ਕੇ ਦੇਖੋ।
ਕੋਠੀ ਇੱਕ ਉਧਰ।
ਹਾਂ, ਇੱਕ ਉਹ ਘਰ ਆ ਸਾਹਮਣੇ।
ਉਹ ਪਾਰ।
ਉਹ ਵੀ ਹੁਣ ਪਾਣੀ ਘਟਿਆ ਕਰਕੇ ਬਾਬਾ ਹੁਣ ਦਿਸਣ ਲੱਗ ਗਿਆ। ਪਾਣੀ ਕਿੰਨਾ ਤੇਜ਼ ਆ ਜੀ, ਇਹ ਸਿੱਧਾ ਤੁਹਾਡੀਆਂ ਉਹ ਜ਼ਮੀਨਾਂ ਅੱਗੋਂ ਢਾਈ ਜਾਂਦਾ।
ਢਾਂਡੀਆਂ, ਉਹ ਦੇਖੋ।
ਚਲੋ ਆ ਜਾਓ ਹੌਲੀ ਹੌਲੀ।
ਐ ਗਿੱਲੇ ਥਾਂ ਨਾ ਵੜਿਆ।
ਨਹੀਂ, ਗਿੱਲੇ 'ਚ ਨਹੀਂ ਵੜਦੇ ਬਾਬਾ, ਇੱਧਰ ਆ ਜਾ।
ਜਿੱਥੇ ਮੜੀ ਗਿਆ ਗਿੱਲ ਹੈ ਨਾ।
ਹਾਂਜੀ ਹਾਂਜੀ। ਆਹ ਵੇਖੋ ਕਿੰਨੀ ਕਿੰਨੀ ਰੇਤ ਆ ਲੱਗਦੀ ਜ਼ਮੀਨਾਂ।
ਬੜਾ ਔਖਾ ਹੋ ਗਿਆ।
ਇਹਦੇ ਅੱਧੇ ਬਾਬਾ ਤਿੰਦਰ ਤੁਹਾਨੇ ਦਿਆਤਾਂ ਬੇਨਤੀਆਂ ਦਿੱਤੀਆਂ, ਉਹਨਾਂ ਦੇ ਆਸਰੇ ਤੁਰੇ ਫਿਰਦੇ ਆ।
ਫਿਰ ਫਿਰ ਕਰਦੀ ਆ।
ਉਹਨਾਂ ਨੂੰ ਨਾ ਆਪਾਂ ਧਿਆਈਏ, ਹੋਤੀ ਨੂੰ ਧਿਆਈਏ।
ਹੂੰ ਹੂੰ
ਉਹਨੂੰ ਉਹਨਾਂ ਦਿਆਤਾਂ ਬੇਨਤੀਆਂ ਦਿੱਤੀਆਂ, ਮੈਂ ਇਹਦੇ ਤੋਂ ਪਰਾਂ ਤਰੇ ਦਾ ਇਹਨਾਂ ਨੂੰ ਤੰਤਾਂ ਬੀਜਦੇ ਨੇ, ਉਹ ਤਵਾ ਨਹੀਂ ਆਇਆ ਆਪਣਾ।
ਆ ਬਾਬਾ ਕੀ ਬੀਜਿਆ ਸੀ?
ਇਹ ਸਾਰਾ ਅਹ, ਝੋਨਾ ਜੀ।
ਇਹ ਵੀ ਤੰਦ ਝੋਨਾ ਦੀ।
ਆ ਝੋਨਾ ਸੀਗਾ।
ਹਾਂਜੀ।
ਹਾਂਜੀ ਹਾਂਜੀ, ਵੇਖੋ ਪਰਾਂ ਨਾ ਜਾਓ ਵੀਰ ਜੀ।
ਨਹੀਂ, ਆਪਾਂ ਬਾਬਾ ਇੱਥੋਂ ਮੁੜ ਜਾਂਦੇ, ਪਰੇ ਨਹੀਂ ਜਾਂਦੇ।
ਓਏ ਅੱਧੇ ਤੁਰੇ ਤੇ।
ਨਹੀਂ ਨਹੀਂ, ਆਹ ਥਾਂ ਗਿੱਲਾ, ਇੱਥੇ ਪੈਰ ਖੁੱਭਣਗੇ।
ਉਹ ਅੱਗੇ ਆ ਜਾਓ।
ਅੱਛਾ, ਆ
ਹਾਂਜੀ, ਅੱਧੇ।
ਉਹ ਨਿਕਲਣਾ ਖੋਗੇ ਤਾਂ
ਖੁੱਭਦੇ ਆ ਪੈਰ ਹਨਾ।
ਹਾਂਜੀ।
ਆਪਾਂ ਨਿਕਲਣਾ ਬੜਾ ਔਖਾ ਜੀ।
ਅੱਛਾ ਜੀ,
ਹਾਂਜੀ, ਥੱਲੇ।
ਇਹ ਇਹਦੇ ਤੇ ਆਪ ਤਾਂ ਤੇ ਤੱਦੇ ਵਿੱਚ ਤਾਂ ਇਸ ਤਰ੍ਹਾਂ ਦੇ।
ਸਲਾਬ ਆ ਨਾ। ਆ ਦੇਖ, ਆ ਸਾਰੀਆਂ ਫਸਲਾਂ ਦੇਖੋ, ਇੱਥੇ ਲੱਗਦਾ ਫਸਲਾਂ ਹੋਊਗੀਆਂ।